ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਹੁੰਚੇ ਹਾਂ Shri Guru Nanak Dev Trust Italy ਵਾਲੇ ਦੀ ਟੀਮ ਵੱਲੋਂ ਪਿੰਡ ਲਾਦੀਆਂ, ਜ਼ਿਲ੍ਹਾ ਜਲੰਧਰ ਵਿਖੇ। ਇੱਥੇ ਬਾਬਾ ਜੀ ਦੀ ਸੀਗੀ ਨੇ ਬੇਨਤੀ ਕੀਤੀ ਸੀ, ਇਹਨਾਂ ਦੇ ਬੇਟੇ ਦੇ ਵੀ ਸੱਟ ਲੱਗੀ ਹੋਈ ਆ, ਇਹਨਾਂ ਦੀ ਮਕਾਨ ਦੀ ਉਸਾਰੀ ਹੋ ਰਹੀ ਆ। ਇਹ ਮਕਾਨ ਵਾਸਤੇ ਜਗ੍ਹਾ ਪਿੰਡ ਵਾਸੀਆਂ ਨੇ ਲਾਦੀਆਂ ਵਾਲਿਆਂ ਨੇ ਦਿੱਤੀ ਸੀਗੀ ਜੀ, ਤੇ ਮਕਾਨ ਦੀ ਉਸਾਰੀ ਵਾਸਤੇ ਬਾਬਾ ਜੀ ਨੇ ਬੇਨਤੀ ਕੀਤੀ ਸੀ। ਅੱਜ ਅਸੀਂ ਉਹਨਾਂ ਨੂੰ ਉਹ ਸੇਵਾ ਉਹਨਾਂ ਦੀ ਦੇਣ ਆਏ ਹਾਂ, ਜੋ ਕਿ ਇਟਲੀ ਤੋਂ ਆਈ ਆ। ਪਚਵੰਜਾ ਹਜ਼ਾਰ ਤਿੰਨ ਸੌ ਰੁਪਏ ਉਹਨਾਂ ਨੂੰ ਦੇਣਾ ਹੈ। ਪਰਮਜੀਤ ਦਿਓ। ਅਸੀਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ, ਆਪ ਜੀ ਨੂੰ ਦਾਸ ਨੇ ਕੁਝ ਸਮਾਂ ਪਹਿਲਾਂ ਬੇਨਤੀ ਕੀਤੀ ਸੀ ਕਿ ਦਾਸ ਦੇ ਪਿੰਡ ਲਾਦੀਆਂ ਮਕਾਨ ਬਣ ਰਹੇ ਹਨ, ਸੋ ਮਕਾਨਾਂ ਵਾਸਤੇ ਸੇਵਾ ਭੇਜੀ ਜਾਵੇ। ਸੋ ਆਪ ਜੀ ਨੇ ਸਮੂਹ ਗਰੁੱਪ ਨੇ ਦਾਸ ਨੂੰ ਮਕਾਨਾਂ ਵਾਸਤੇ ਸੇਵਾ ਭੇਜੀ ਹੈ ਪਚਵੰਜਾ ਹਜ਼ਾਰ ਤਿੰਨ ਸੌ ਰੁਪਏ। ਆਪ ਜੀ ਦਾ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਪਰਮਾਤਮਾ ਆਪ ਜੀ ਦੇ ਟਰਸਟ ਨੂੰ ਚੜ੍ਹਦੀ ਕਲਾ ਬਖਸ਼ੇ। ਆਪ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹੋ, ਦੀਨ ਦੁਖੀਆਂ ਦੀ, ਸਰਬੱਤ ਦਾ ਭਲਾ ਕਰਦੇ ਰਹੋ। ਆਪ ਜੀ ਦਾ ਇੱਕ ਵਾਰ ਫੇਰ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਆਪ ਜੀ ਨੂੰ ਗੁਰਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਬਹੁਤ ਧੰਨਵਾਦੀ ਹਾਂ ਇਟਲੀ ਧੰਨ ਧੰਨ Shri Guru Nanak Dev Ji Trust Italy ਵਾਲਿਆਂ ਦੇ, ਜਿਨ੍ਹਾਂ ਵੀ ਭੈਣਾਂ ਭਰਾਵਾਂ ਨੇ ਆਪਣੀ ਦਸਵੰਧ ਦੇ ਵਿੱਚ ਸੇਵਾ ਭੇਜੀ ਆ। ਅਸੀਂ ਉਹਨਾਂ ਦੀ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।